ਪਹਿਲਾਂ ਤਾਂ ਤੁਸੀਂ ਆਮ ਆਦਮੀ ਪਾਰਟੀ 'ਚ ਆਏ, ਤੁਸੀਂ ਤੁਸੀਂ ਵੀ ਪਹਿਲੀਆਂ ਪਾਰਟੀਆਂ ਦੇਖੀਆਂ ਨੇ, ਪਹਿਲੀ ਪਾਰਟੀ 'ਚ ਤੇ ਆਮ ਆਦਮੀ ਪਾਰਟੀ 'ਚ ਤੁਹਾਨੂੰ ਹੁਣ ਤੱਕ ਕਿੰਨਾ ਕੁ ਡਿਫਰੈਂਟ ਲੱਗਿਆ?
ਪਾਰਟੀ ਜਾ ਕੇ ਸੁੱਖ ਦਾ ਹੀ ਸਾਹ ਲਿਆ। ਇਹ 'ਚ ਬਹੁਤ ਡਿਸਪਲਿਨ ਬਹੁਤ ਜ਼ਿਆਦਾ, ਤੇ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਤੇ ਬਾਕੀ ਪੰਜਾਬ 'ਚ ਦੋ ਸਾਲ ਜਿਸ ਕੰਮ ਕੀਤਾ ਹੈ, ਲੋਕ ਅੱਜ ਉਹਨਾਂ ਦੇ ਕੰਮਾਂ ਨੂੰ ਵੋਟ ਪਾਉਣਗੇ। ਸਾਡੇ ਕਦੇ ਵੀ ਵਿਰੋਧ ਵਿਰੋਧ ਵਾਲੀ ਗੱਲ ਨਹੀਂ ਹੋਈ ਤੇ ਆਪਣਾ ਸਗੋਂ ਤਾਂ ਸਾਡੇ ਇੰਨਾ ਇਕੱਠ ਕਦੇ ਕਿਤੇ ਪਿੰਡ 'ਚ ਦੇਖਿਆ? ਤੇ ਸਾਨੂੰ ਪੂਰੀ ਆਸ ਹੈ ਵੀ ਜਦੋਂ ਇਹ ਰਿਜ਼ਲਟ ਆਊਗਾ, ਇੱਕ ਜੂਨ ਨੂੰ ਵੋਟਾਂ ਪੈਣੀਆਂ ਤਾਂ ਚਾਰ ਜੂਨ ਨੂੰ ਰਿਜ਼ਲਟ ਆਊ, ਬਹੁਤ ਵਧੀਆ ਕੰਫਰਟ ਆਪਾਂ ਵਿਨ ਕਰਾਂਗੇ।
ਲੋਕ ਸਭਾ ਚੋਣਾਂ ਦੀਆਂ ਸਰਗਰਮੀਆਂ ਰੋਜ਼ਾਨਾ ਤੇਜ਼ ਹੁੰਦੀਆਂ ਨਜ਼ਰ ਆ ਰਹੀਆਂ ਨੇ। ਪ- ਪੰਜਾਬ ਦੇ ਵਿੱਚ ਸਿਆਸਤ ਪੂਰੀ ਭਖੀ ਹੋਈ ਹੈ, ਗਰਮਾਈ ਹੋਈ ਹੈ, ਕਿਉਂਕਿ ਰੋਜ਼ਾਨਾ ਕਈ ਲੋਕ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਨੇ, ਕਈ ਆਮ ਆਦਮੀ ਪਾਰਟੀ ਛੱਡ ਕੇ ਹੋਰ ਪਾਰਟੀਆਂ 'ਚ ਸ਼ਾਮਲ ਹੋ ਰਹੇ ਨੇ। ਅੱਜ ਹਲਕਾ ਫਤਿਹਗੜ੍ਹ ਸਾਹਿਬ ਦੀ ਗੱਲ ਕਰਨ ਜਾ ਰਹੇ ਹਾਂ, ਕਿਉਂਕਿ ਇਹ ਉਹ ਧਰਤੀ ਹੈ, ਅ, ਸ਼ਹੀਦਾਂ ਦੀ ਧਰਤੀ ਕ- ਹੈ ਫਤਿਹਗੜ੍ਹ ਸਾਹਿਬ। ਜੀਪੀ ਨੇ ਸਾਡੇ ਨਾਲ ਗੁਰਪ੍ਰੀਤ ਸਿੰਘ ਜੀਪੀ। ਜੀਪੀ ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ summer news.
ਬਹੁਤ ਧੰਨਵਾਦ ਤੁਹਾਡੇ summer news ਦਾ, ਜਿਹੜੇ ਪਿੰਡ ਪਿੰਡ ਜਾ ਕੇ ਸਾਡੀ ਆਵਾਜ਼ ਬੁਲੰਦ ਕਰਦੇ ਹੋ, ਲੋਕਾਂ ਦੀ ਗੱਲ ਕਰਦੇ ਹੋ।
ਤੇ ਕਿਵੇਂ ਲੱਗਦਾ ਹੈ, ਪਹਿਲਾਂ ਤਾਂ ਤੁਸੀਂ ਆਮ ਆਦਮੀ ਪਾਰਟੀ 'ਚ ਆਏ, ਤੁਸੀਂ ਤੁਸੀਂ ਵੀ ਪਹਿਲੀਆਂ ਪਾਰਟੀਆਂ ਦੇਖੀਆਂ ਨੇ, ਪਹਿਲੀ ਪਾਰਟੀ 'ਚ ਤੇ ਆਮ ਆਦਮੀ ਪਾਰਟੀ 'ਚ ਤੁਹਾਨੂੰ ਹੁਣ ਤੱਕ ਕਿੰਨਾ ਕੁ ਡਿਫਰੈਂਟ ਲੱਗਿਆ?
ਮੈਂ ਦੱਸਦਾ ਜੀ, ਮੈਂ ਇਸ ਪਾਰਟੀ ਜਾ ਕੇ ਸੁੱਖ ਦਾ ਹੀ ਸਾਹ ਲਿਆ। ਇਹ 'ਚ ਬਹੁਤ ਡਿਸਪਲਿਨ ਬਹੁਤ ਜ਼ਿਆਦਾ, ਤੇ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਤੇ ਬਾਕੀ ਪੰਜਾਬ 'ਚ ਦੋ ਸਾਲ ਜਿਸ ਕੰਮ ਕੀਤਾ ਹੈ, ਲੋਕ ਅੱਜ ਉਹਨਾਂ ਦੇ ਕੰਮਾਂ ਨੂੰ ਵੋਟ ਪਾਉਣਗੇ ਤੇ ਸਾਨੂੰ ਪੂਰੀ ਉਮੀਦ ਹੈ ਅਸੀਂ ਬਹੁਤ ਵੱਡੇ ਫਰਕ ਨਾਲ ਇੱਥੋਂ ਜਿੱਤਾਂਗੇ।
ਅਸੀਂ ਵੀ ਹੁਣੇ ਦੇਖਿਆ ਤੁਸੀਂ ਇਸ ਪਿੰਡ ਦੇ ਵਿੱਚ ਮੀਟਿੰਗ ਕਰਨ ਆਏ ਸੀਗੇ, ਪਰ ਕਿਤੇ ਨਾ ਕਿਤੇ ਲੋਕ ਫਿਰ ਵੀ ਕਹਿੰਦੇ ਆ ਵੀ ਹਾਂ ਵੀ ਪੁਰਾਣੇ ਕਈ ਲੀਡਰਾਂ ਤੋਂ ਲੋਕ ਫਿਰ ਵੀ ਅੱਕੇ ਹੋਏ ਨਜ਼ਰ ਆ ਰਹੇ ਨੇ, ਪਰ ਕਿਤੇ ਨਾ ਕਿਤੇ ਲੱਗਦਾ ਨਹੀਂ ਅ, ਪਿੰਡਾਂ ਦੇ ਵਿੱਚ ਵੀ ਕਿਤੇ ਨਾ ਕਿਤੇ ਕਿਸਾਨ ਵੀ ਵਿਰੋਧ ਕਰਨ ਆ ਰਹੇ ਆ ਆਮ ਆਦਮੀ ਪਾਰਟੀ ਦਾ?
ਕਦੇ ਵੀ ਸਾਡੇ ਤੱਕ ਇੱਦਾਂ ਦੀ ਕੋਈ ਵਿਰੋਧ ਵਾਲੀ ਗੱਲ ਹੋਈ ਨਹੀਂ ਗੀ, ਸਾਡੇ ਕਦੇ ਵੀ ਵਿਰੋਧ ਵਿਰੋਧ ਵਾਲੀ ਗੱਲ ਨਹੀਂ ਹੋਈ। ਤੇ ਆਪਣਾ ਸਗੋਂ ਤਾਂ ਸਾਡੇ ਇੰਨਾ ਇਕੱਠ ਕਦੇ ਕਿਤੇ ਪਿੰਡ 'ਚ ਦੇਖਿਆ? ਕਦੇ ਨਹੀਂ ਦੇਖਿਆ ਹੋਣਾ। ਸਾਡਾ ਬਹੁਤ ਵਧੀਆ ਇਕੱਠ ਹੋ ਰਿਹਾ। ਲੋਕ ਐਕਚੁਅਲੀ ਕੀ ਹੈ, ਸਾਡੇ ਮੁੱਖ ਮੰਤਰੀ ਸਾਹਿਬ ਨੂੰ ਬਹੁਤ ਲੋਕੀ ਲਾਈਕ ਕਰਦੇ। ਪਰਸੋਂ ਰੋਡ ਸ਼ੋਅ ਹੋਇਆ, ਰੋਡ ਸ਼ੋਅ ਦੇ ਵਿੱਚ ਵੀਹ ਤੇ ਪੱਚੀ ਹਜ਼ਾਰ ਬੰਦਾ ਆਇਆ। ਕਦੇ ਵੀ ਕਿਸੇ ਰੋਡ ਸ਼ੋਅ 'ਚ ਇੰਨਾ ਬੰਦਾ ਨਹੀਂ ਆਉਂਦਾ, ਕਿਉਂਕਿ ਲੋਕੀ ਭਗਵੰਤ ਮਾਨ ਜੀ ਨੂੰ ਦੇਖਣ ਆਉਂਦੇ, ਉਹਨੂੰ ਸੁਣਨ ਆਉਂਦੇ ਆ, ਤੇ ਉਹਨਾਂ ਨੇ ਜਿਹੜੇ ਕੰਮ ਕੀਤੇ ਪੰਜਾਬ ਦੇ, ਲੋਕੀ ਉਹਨਾਂ ਨੂੰ ਸਰਾਹੁੰਦੇ ਨੇ, ਚੰਗਾ ਸੁਣਦੇ।
ਫਤਿਹਗੜ੍ਹ ਸਾਹਿਬ ਸਾਹਿਬਜ਼ਾਦਿਆਂ ਦੀ ਧਰਤੀ ਹੈ। ਇੱਥੇ ਵਾਸਤੇ ਆਉਣ ਵਾਲੇ ਸਮੇਂ ਲਈ ਫਤਿਹਗੜ੍ਹ ਸਾਹਿਬ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਲਈ, ਪੂਰੀ ਦੁਨੀਆ ਦੇ ਲੋਕ ਇੱਥੇ ਆਉਂਦੇ ਨੇ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਨੇ। ਕਿਵੇਂ ਅ, ਚੋਣਾਂ ਤੋਂ ਬਾਅਦ ਇੱਥੇ ਲਈ ਕੋਈ ਨਵੀਂ ਪਲਾਨਿੰਗ?
ਮੇਰੀ ਦਿਲ ਦੀ ਇੱਛਾ ਹੈ ਇਹ ਸ੍ਰੀ ਫਤਿਹਗੜ੍ਹ ਸਾਹਿਬ ਇੱਕ ਟੂਰਿਸਟ ਹੱਬ ਤੇ ਇੱਕ ਸ੍ਰੀ ਫਤਿਹਗੜ੍ਹ ਸਾਹਿਬ ਆਪਾਂ ਹੈਰੀਟੇਜ ਬਣਾਉਣ ਬਾਰੇ ਸੋਚ ਰਹੇ ਹਾਂ। ਪਰਮਾਤਮਾ ਸੁੱਖ ਰੱਖੇ, ਸਾਡੀ ਸਰਕਾਰ ਬਣੇ, ਕਿਉਂਕਿ ਅੱਜ ਪੂਰੀ ਸਾਨੂੰ ਆਸ ਹੈ, ਜਿਵੇਂ ਸਾਡਾ ਜਿਹਨੇ ਭਾਈ ਵਾਲੀ ਸਰਕਾਰਾਂ ਨੇ, ਸਾਨੂੰ ਪੂਰੀ ਆਸ ਹੈ। ਉਹ ਚੱਕਰ 'ਚ ਜਿਹੜੀਆਂ ਆਉਣ ਵਾਲੇ ਟਾਈਮ 'ਚ ਘੱਟੋ ਘੱਟ ਸਾਢੇ ਤਿੰਨ ਸੌ ਦੇ ਕਰੀਬ ਸੀਟਾਂ ਜਿੱਤ ਰਹੇ ਹਾਂ, ਸਾਨੂੰ ਪੂਰੀ ਆਸ ਗੌਰਮੈਂਟ ਬਣੂਗੀ। ਗੌਰਮੈਂਟ ਤੋਂ ਬਣਨ ਤੋਂ ਬਾਅਦ ਤੇ ਜੋ ਸਾਡਾ ਮਿਸ਼ਨ ਹੈ ਸ੍ਰੀ ਫਤਿਹਗੜ੍ਹ ਸਾਹਿਬ ਨੂੰ ਇੱਕ ਵਧੀਆ ਸ਼ਹਿਰ ਬਣਾਉਣਾ।
ਤੇ ਕਿਵੇਂ ਲੱਗਦਾ ਕੰਪੇਨਿੰਗ ਕਿਵੇਂ ਚੱਲ ਰਹੀ ਹੈ ਆਲ ਰਾਊਂਡ?
ਕੰਪੇਨ ਅੱਜ ਮੈਂ ਸਵੇਰ ਦਾ ਦਸ ਪਿੰਡਾਂ ਜਾ ਚੁੱਕਿਆ ਅਤੇ ਦਸ ਪਿੰਡਾਂ 'ਚ ਵੀ ਬਹੁਤ ਵਧੀਆ ਰੁਝਾਨ ਦੇਖਣ ਨੂੰ ਮਿਲ ਰਿਹਾ, ਵਧੀਆ ਲੱਗ ਰਿਹਾ ਅਤੇ ਲੋਕੀ ਬਹੁਤ ਵਧੀਆ ਰਿਸਪੌਂਡ ਕਰ ਰਹੇ ਆ ਅਤੇ ਸਾਨੂੰ ਪੂਰੀ ਆਸ ਹੈ ਵੀ ਜਦੋਂ ਇਹ ਰਿਜ਼ਲਟ ਆਊਗਾ, ਇੱਕ ਜੂਨ ਨੂੰ ਵੋਟਾਂ ਪੈਣੀਆਂ ਤਾਂ ਚਾਰ ਜੂਨ ਨੂੰ ਰਿਜ਼ਲਟ ਆਊ, ਬਹੁਤ ਵਧੀਆ ਕੰਫਰਟ ਆਪਾਂ ਵਿਨ ਕਰਾਂਗੇ।
ਕਾਫੀ ਦਿਨ ਹੋ ਗਏ ਆ, ਮਤਲਬ ਦੋ ਤਿੰਨ ਮਹੀਨੇ ਹੋ ਚੁੱਕੇ ਆ ਤੁਹਾਨੂੰ ਆਮ ਆਦਮੀ ਪਾਰਟੀ ਜੁਆਇਨ ਕੀਤਿਆਂ ਨੂੰ। ਕੀ ਲੱਗਦਾ ਵੀ ਜਿਵੇਂ ਹੋਰ ਦੂਜੀਆਂ ਸਰਕਾਰਾਂ 'ਚ ਤੁਸੀਂ ਰਹੇ ਹੋ, ਕਿਵੇਂ ਦਾ ਉੱਥੇ ਸਟ੍ਰੈਸ ਹੁੰਦਾ ਸੀਗਾ ਜਾਂ ਇੱਥੇ ਫ੍ਰੀ ਮਾਈਂਡ ਹੋ ਕੇ ਕੰਮ ਕਰ ਰਹੇ ਹੋ, ਜਾਂ ਕਾਨੂੰਨ ਕਾਇਦਾ ਕੁਛ ਜਾਂ ਕੋਈ ਪ੍ਰੈਸ਼ਰ ਹੋਵੇ ਦਿਮਾਗ ਤੇ?
ਅੱਜ ਨਹੀਂ ਨਹੀਂ ਕੋਈ ਪ੍ਰੈਸ਼ਰ ਨਹੀਂ ਜੀ। ਅੱਜ ਮੈਨੂੰ ਉਣਤਾਲੀ ਦਿਨ ਦੇ ਕਰੀਬ ਮੈਨੂੰ ਕੰਪੇਨ ਕਰਦੇ ਨੂੰ ਕਿ ਉਣਤਾਲੀ 'ਚ ਉਣਤਾਲੀ ਦਿਨ 'ਚ ਮੈਂ ਚਾਰ ਸੌ ਸੱਠ ਦੇ ਕਰੀਬ ਮੈਂ ਫੰਕਸ਼ਨ ਅਟੈਂਡ ਕਰ ਚੁੱਕਿਆ ਅਤੇ ਬੋਲ ਚੁੱਕਿਆ, ਸਟੇਜਾਂ 'ਤੇ ਬੋਲ ਚੁੱਕਿਆ। ਅਤੇ ਮੇਰਾ ਇੱਕ ਸ਼ੁਰੂ ਤੋਂ ਹੀ ਸ਼ੁਰੂ ਤੋਂ ਹੀ ਜਦੋਂ ਮੈਂ ਪੋਲੀਟਿਕਸ ਕਰ ਰਿਹਾ ਵੀ ਜੋ ਮੇਰੇ ਲਈ ਆਪਣਾ ਮੇਰਾ ਏਜੰਡਾ ਹੁੰਦਾ, ਜੋ ਮੇਰਾ ਮਤਲਬ ਮੈਂ ਸਵੇਰੇ ਬਣਾ ਕੇ ਤੁਰਦਾ ਵੀ ਮੈਂ ਇਹ ਚੀਜ਼ ਕਰਨੀ ਹੈ ਅਤੇ ਮੈਂ ਇੱਥੇ ਜਾਣਾ, ਮੈਂ ਮਤਲਬ ਉਹ ਮੇਰਾ ਹੁੰਦਾ ਵੀ ਵੀ ਮੈਂ ਉਹ ਕੰਪਲੀਟ ਕਰਾਂ ਜਿਹੜਾ ਮੈਨੂੰ ਟਾਰਗੇਟ ਮਿਲਿਆ, ਚਾਹੇ ਕਿਤੇ ਵਿਆਹ ਹੈ, ਕਿਤੇ ਚਾਹੇ ਭੋਗ ਹੈ, ਚਾਹੇ ਕਿਤੇ ਦੁੱਖ ਸੁੱਖ 'ਚ ਹੈ, ਅਤੇ ਉਹ ਮੈਂ ਕੰਫਰਟ ਮਤਲਬ ਮੇਰੀ ਕੋਸ਼ਿਸ਼ ਹੁੰਦੀ ਮੈਂ ਹੰਡਰਡ ਪਰਸੈਂਟ ਲੋਕਾਂ ਕੋਲ ਜਾਵਾਂ।
ਹੂੰ
ਪਰ ਕਈ ਵਾਰੀ ਕੋਈ ਇੱਦਾਂ ਦੇ ਪ੍ਰੋਗਰਾਮ ਆਉਂਦੇ ਆ, ਪਰ ਮੇਰੀ ਇਹ ਹੈ ਵੀ ਜੇ ਮੈਨੂੰ ਜਿਵੇਂ ਸਪੋਜ਼ ਕਰੋ ਸੋਲਾਂ ਪਿੰਡਾਂ 'ਚ ਪ੍ਰੋਗਰਾਮ ਰੱਖਿਆ ਅਤੇ ਮੇਰੇ ਸੋਲਾਂ ਪਿੰਡਾਂ 'ਚ ਪ੍ਰੋਗਰਾਮ ਕਰਦਾ ਅਤੇ ਰਾਤ ਨੂੰ ਸ਼ਹਿਰਾਂ 'ਚ ਜਾ ਕੇ ਕਰਦਾ।
ਤੇ ਕਿਵੇਂ ਦਾ ਮਹਿਸੂਸ ਕਿਵੇਂ ਦਾ ਹੋ ਰਿਹਾ, ਕਿੰਨਾ ਕੁ ਲੋਕਾਂ ਦਾ ਪਿਆਰ ਕਹਿ ਸਕਦੇ ਹਾਂ, ਕਿੰਨਾ ਕੁ ਲੋਕਾਂ ਦਾ ਸਹਿਯੋਗ ਮਿਲਦਾ ਪਿਆ?
ਤੁਸੀਂ ਆਪਾਂ ਦੇਖ ਹੀ ਰਹੇ ਹਾਂ ਅਤੇ ਬਹੁਤ ਵੱਡਾ ਇਕੱਠ ਪਿੱਛੇ ਪਿੰਡ 'ਚ ਹੋਇਆ ਅਤੇ ਇਹ ਤੁਸੀਂ ਦੇਖ ਹੀ ਰਹੇ ਹੋ ਗੱਡੀਆਂ ਆਪਣੇ ਨਾਲ ਘੱਟੋ ਘੱਟ ਚਾਲੀ ਤੋਂ ਪੰਜਾਹ ਗੱਡੀਆਂ ਚੱਲ ਰਹੀਆਂ ਨੇ ਅਤੇ ਲੋਕ ਐਵੇਂ ਨਹੀਂ ਆਉਂਦੇ। ਲੋਕ ਇਹ ਦੇਖਦੇ ਯਾਰ ਬੰਦਾ ਕਿਹੜੀ ਪਾਰਟੀ ਪੰਜਾਬ 'ਚ ਕੰਮ ਕਰਦੀ ਹੈ, ਕਿਹੜੇ ਲੀਡਰ ਨੂੰ ਟਿਕਟ ਮਿਲੀ ਹੈ, ਤਾਂ ਹੀ ਅੱਜ ਸਾਡੇ ਮਗਰ ਸਾਡੇ ਦੋਸਤ ਮਿੱਤਰ ਇੱਕ ਵਧੀਆ ਜਿਵੇਂ ਮੂਵਮੈਂਟ ਹੈ ਪੂਰੇ ਹਲਕੇ 'ਚ, ਕਿਉਂਕਿ ਮੂਵਮੈਂਟ ਹੀ ਹੁੰਦੀ ਹੈ ਨਾ ਵੀ ਲੋਕੀ ਕਹਿੰਦੇ ਉਹ ਗਈਆਂ ਆਮ ਆਦਮੀ ਪਾਰਟੀ ਦੀਆਂ ਗੱਡੀਆਂ, ਉਹ ਗਿਆ ਜੀਪੀ, ਉਹ ਗਿਆ ਲਖਵੀਰ, ਮਤਲਬ ਇਹ ਚੀਜ਼ਾਂ ਦੀ ਹੈਗੀ ਹੈ ਤਾਂ ਉਹਦੇ ਨਾਲ ਜਿਹੜੀ ਮੂਵਮੈਂਟ ਬਣਦੀ ਹੈ।
ਬਿਲਕੁਲ। ਕਿਵੇਂ ਪੁਰਾਣੀਆਂ ਪਾਰਟੀਆਂ ਤੇ ਜੋ ਤੁਸੀਂ ਕਾਂਗਰਸ 'ਚ ਸੀਗੇ, ਕੋਈ ਨਿਰਾਸ਼ਾ ਮਨ 'ਚ?
ਨਹੀਂ ਨਹੀਂ ਕੋਈ ਨਿਰਾਸ਼ਾ ਨਹੀਂ, ਮੈਂ ਤਾਂ ਸਗੋਂ ਬਹੁਤ ਜ਼ਿਆਦਾ ਖੁਸ਼ ਹਾਂ ਕਿਉਂਕਿ ਮੈਂ ਬਹੁਤ ਕੰਫਰਟ ਜ਼ੋਨ 'ਚ ਆ ਗਿਆ। ਜਿਹੜੇ ਲੋਕ ਪਸੰਦ ਕਰਦੇ ਆ, ਜਿਹਨੇ ਪਾਰਟੀ ਦੇ ਲੋਕਾਂ ਦੇ, ਜਿਹਨਾਂ ਪਾਰਟੀਆਂ 'ਚ ਅੱਜ ਡਿਸਿਪਲਿਨ ਹੈ, ਅਨੁਸ਼ਾਸਨ ਹੈ, ਉਹ ਲੋਕੀ ਜਿਵੇਂ ਮੈਨੂੰ ਟਿਕਟ ਮਿਲੀ ਹੈ, ਮੈਂ ਕਾਂਗਰਸ ਪਾਰਟੀ ਛੱਡੀ, ਪਰ ਮੈਨੂੰ ਅੱਜ ਬਹੁਤ ਵਧੀਆ ਮੈਂ ਮਹਿਸੂਸ ਕਰ ਰਿਹਾ ਅਤੇ ਲੋਕੀ welcome ਕਰਦੇ ਆ। ਜਿੰਨੇ ਵੀ ਸਾਡੇ ਵਲੰਟੀਅਰਸ ਨੇ ਜਾਂ ਬਲੋਕ ਪ੍ਰੈਜ਼ੀਡੈਂਟ ਹੈ, ਡਿਸਟ੍ਰਿਕਟ ਪ੍ਰਧਾਨ ਨੇ ਜਾਂ ਦੂਜੇ ਕੋਈ ਅਹੁਦੇਦਾਰ ਸਾਹਿਬਾਨ, ਉਹ ਬਹੁਤ ਵਧੀਆ ਸਾਡਾ welcome ਕਰਦੇ ਆ ਅਤੇ ਵਧੀਆ ਆਉਣ ਵਾਲਾ ਟਾਈਮ ਸਾਨੂੰ ਲੋਕੀ ਜਿਤਾਉਣਗੇ ਵਧੀਆ।
ਕਦੀ ਸੋਚਿਆ ਸੀ ਪੰਜਾਬ 'ਚ ਅਜਿਹੀ ਪਾਰਟੀ ਆਊ?
ਇਹ ਕਦੇ ਨਹੀਂ ਸੀ ਸੋਚਿਆ, ਕਿਉਂਕਿ ਜਦੋਂ ਚੇਂਜ, ਪੰਜਾਬ ਦੇ ਲੋਕ ਨਾ ਬੜੇ ਦਲੇਰ ਕੌਮ ਹੈ, ਸਿੱਖ ਕੌਮ ਦਲੇਰ ਕੌਮ, ਸਾਡੇ ਪੰਜਾਬ ਦੇ ਲੋਕ ਦਲੇਰ ਨੇ ਤੇ ਸਾਰੇ ਧਰਮਾਂ ਦੇ ਲੋਕੀ ਇੱਕ ਇਹ ਰੱਖਦੇ ਆ ਮਨ 'ਚ ਵੀ ਆਪਾਂ ਇੱਕ ਚੰਗੇ ਇਨਸਾਨ ਨੂੰ ਬਣਾਈਏ।
ਬਿਲਕੁਲ
ਲੋਕ ਚਲੋ ਅਕਾਲੀ ਦਲ ਬਣਦੇ ਰਹੇ, ਕਾਂਗਰਸ ਆਈ, ਪਾਰਟੀਸਪੇਟ ਵੀ ਕੀਤਾ ਕਾਂਗਰਸ ਪਾਰਟੀ 'ਚ। ਅੱਜ ਲੋਕ ਉਹਨਾਂ ਦੇ ਨਾਲ ਹੈ ਜਿਹੜੇ ਲੋਕੀ ਕੰਮ ਕਰਦੇ ਆ, ਜਿਨ੍ਹਾਂ ਨੇ ਲਾਰੇ ਲਾਏ, ਲੱਪੇ ਲਾਏ ਲੋਕਾਂ ਨੂੰ, ਜੋ ਕੰਮ ਜਿਵੇਂ ਸਭ ਤੋਂ ਪਹਿਲਾਂ ਇਹ ਗੱਲ ਕਰ ਲਓ, ਕਿਹਨੇ ਪਾਣੀ ਦਿੱਤਾ ਸੀ? ਜੋ ਭਗਵੰਤ ਮਾਨ ਜੀ ਚੌਵੀ ਘੰਟੇ ਬਿਜਲੀ ਦੇ ਰਹੇ, ਕਿਸੇ ਨੇ ਬਿਜਲੀ ਦਿੱਤੀ ਹੈ? ਕਿਸੇ ਨੇ ਬਿਜਲੀ ਨਹੀਂ ਦਿੱਤੀ। ਜੇ ਆਪਾਂ ਦੂਜੀ ਗੱਲ ਕਰੀਏ, ਕਿਸੇ ਨੇ ਜਿਹੜਾ ਜ਼ੀਰੋ ਬਿੱਲ ਹੈ ਜ਼ਿਮੀਂਦਾਰ ਭਰਾਵਾਂ ਦਾ, ਸਾਡੇ ਹਿੰਦੂ ਭਰਾ ਨੇ ਜਾਂ ਦੂਜੀਆਂ ਜਾਤਾਂ ਦੇ ਅੱਪਰ ਕਾਸਟ ਦੇ ਲੋਕ ਹੈ, ਸਾਡੇ ਗਰੀਬ ਲੋਕ ਹੈ, ਐਸ ਸੀ ਤੇ ਬੀ ਸੀ ਲੋਕ, ਉਹਨਾਂ ਨੂੰ ਇਸ ਚੀਜ਼ ਦਾ ਬਹੁਤ ਵੱਡਾ ਬੈਨੀਫਿਟ ਮਿਲਿਆ, ਕਿਉਂਕਿ ਜਿਹੜੇ ਗਰੀਬ ਵਾਕਈ ਗਰੀਬ ਨੇ, ਜਿਹਨਾਂ ਨੂੰ ਲੋੜ ਸੀ, ਜਿਹਨੇ ਲੋੜ ਸੀ, ਉਹਨੂੰ ਬਹੁਤ ਵੱਡਾ ਇਸ ਚੀਜ਼ ਦਾ ਫਾਇਦਾ ਮਿਲਿਆ। ਜਿਹਨੂੰ ਲੋ ਜਿਹੜਾ ਜ਼ਿਮੀਂਦਾਰ ਵਿਚਾਰੇ ਨੂੰ ਇਨਕਮ ਹੈ ਪੰਦਰਾਂ ਹਜ਼ਾਰ ਹੈ, ਜਿਹਨੂੰ ਵੀਹ ਹਜ਼ਾਰ ਦੀ ਇਨਕਮ ਹੈ, ਉਹਦਾ ਜਿਹਦਾ ਜਿਹਦਾ ਤਿੰਨ ਚਾਰ ਹਜ਼ਾਰ ਮਾਫ ਹੋ ਗਿਆ ਹੋਵੇ, ਉਹਦਾ ਤਾਂ ਬੜਾ ਉਹਦੇ ਦਾ ਵਿਚਾਰੇ ਪਰਮਾਤਮਾ ਦੀ ਕਿਆ।
ਵੱਡੀ ਗੱਲ ਹੈ। ਪਰ ਕੀ ਲੱਗਦਾ ਹੈ, ਲੋਕ ਸਭਾ ਚੋਣਾਂ ਤੋਂ ਵਧੀਆ ਨਤੀਜੇ ਜੇਕਰ ਆਉਂਦੇ ਨੇ, ਆਮ ਆਦਮੀ ਪਾਰਟੀ ਦੀ ਜਿੱਤ ਹੁੰਦੀ ਹੈ, ਤਾਂ ਕੀ ਲੱਗਦਾ ਹੈ ਜਿਹੜਾ ਕੇਂਦਰ ਵੱਲੋਂ ਪੈਸਾ ਰੋਕਿਆ ਜਾਂਦਾ ਪੰਜਾਬ ਦਾ, ਉਹ ਪੈਸੇ ਆਉਣ ਨਾਲ ਕਿੰਨਾ ਕੁ ਫਰਕ ਪਊਗਾ ਕਿ ਪੈਸਾ ਕੇਂਦਰ ਦਊਗੀ?
ਜੇ ਐਕਚੁਅਲੀ ਕੀ ਹੈ, ਪਰਮਾਤਮਾ ਸੁੱਖ ਰੱਖੇ, ਅਸੀਂ ਜਿੱਤਾਂਗੇ, ਅਸੀਂ ਪੈਸਾ ਵੀ ਲੈ ਕੇ ਆਵਾਂਗੇ, ਕਿਉਂਕਿ ਅੱਜ ਮੋਦੀ ਨੂੰ ਲੋਕੀ ਨਕਾਰ ਚੁੱਕੇ ਆ ਪੂਰਾ। ਅੱਜ ਚਾਹੇ ਯੂਪੀ ਸੀ, ਚਾਹੇ ਬਿਹਾਰ, ਚਾਹੇ ਵੈਸਟ ਬੰਗਾਲ, ਚਾਹੇ ਮੱਧਿਆ ਪ੍ਰਦੇਸ਼, ਇਹ ਦੂਜੀਆਂ ਜਿਹੜੀਆਂ ਸਟੇਟਾਂ ਨੇ, ਉੱਥੋਂ ਦੇ ਵੀ ਲੋਕ ਇਹਨਾਂ ਨੂੰ ਮੂੰਹ ਨਹੀਂ ਲਾਉਣਗੇ। ਤੇ ਅੱਜ ਜਿਹੜੇ ਸਾਂਝਾ ਫਰੰਟ ਬਣਿਆ, ਜਿਹੜੇ ਆਉਣ ਵਾਲੇ ਟਾਈਮ 'ਚ ਜਿਹਨਾਂ ਦੀ ਸਰਕਾਰ ਬਣਨੀ ਹੈ, ਤਾਂ ਉਹਦੇ ਹਿਸਾਬ ਨਾਲ ਜਿਹੜੇ ਸਾਡੇ ਕੰਮ ਹੈ ਪੰਜਾਬ ਦੇ ਉਹ ਹੋਣਗੇ ਤੇ ਲੋਕੀ ਇਹ ਗੱਲ ਮਹਿਸੂਸ ਵੀ ਕਰ ਰਹੇ।
ਭਗਵੰਤ ਮਾਨ ਸਾਹਿਬ ਨਾਲ ਤੁਹਾਡੀ ਕਿਵੇਂ?
ਭਗਵੰਤ ਮਾਨ ਜੀ ਬਹੁਤ ਵਧੀਆ ਇਨਸਾਨ ਨੇ ਤੇ ਵਧੀਆ ਮਿਹਨਤੀ, ਹਾਰਡ ਵਰਕਰ, ਤੇ ਗਰੀਬਾਂ ਨੂੰ ਮਿਲ ਕੇ ਜਾਂਦੇ ਆ, ਸਾਡੇ ਬਜ਼ੁਰਗਾਂ ਨੂੰ ਮਿਲ ਕੇ ਜਾਂਦੇ ਆ, ਬੱਚਿਆਂ ਨੂੰ ਮਿਲਦੇ ਆ। ਇੰਨੀ ਉਹ ਬੁੱਕਲ 'ਚ ਲੈਂਦੇ ਆ ਨਾ ਜਿਵੇਂ ਬਹੁਤ ਉਹਨਾਂ ਨੇ ਐਕਚੁਅਲੀ ਗਰਾਸ ਰੂਟ 'ਤੇ ਜੋ ਤੁਰੇ ਆ ਨਾ, ਉਹ ਇੱਕ ਇੱਕ ਆਮ ਬੰਦਾ ਮੁੱਖ ਮੰਤਰੀ ਬਣਿਆ ਤੇ ਲੋਕੀ ਇਸ ਗੱਲ ਦੀ ਤਸੱਲੀ ਕਰਦੇ ਵੀ ਇਹ ਸਾਡੇ ਚੋਂ ਗਿਆ, ਵੀ ਸਾਡੇ ਚੋਂ ਗਿਆ ਇਹ ਮੁੱਖ ਮੰਤਰੀ, ਤਾਂ ਹੀ ਅੱਜ ਉਹਨਾਂ ਲੋਕੀ ਜੱਫੀ ਕੋਈ ਉਹਨੂੰ ਕੋਈ ਉਹ ਹੀ ਨਹੀਂ। ਮੈਂ ਡੋਰ ਟੂ ਅਸੀਂ ਇਹਨਾਂ ਰੋਡ ਸ਼ੋਅ 'ਤੇ ਜਾ ਰਹੇ ਸੀਗੇ ਤੇ ਮੁੱਖ ਮੰਤਰੀ ਸਾਹਿਬ ਨਾਲ ਲੈ ਕੇ ਨਾਲ ਦੇ ਨਾਲ ਸਾਨੂੰ ਕ੍ਰੋਸ ਕੀਤਾ, ਅਸੀਂ ਕ੍ਰੋਸ ਕੀਤਾ ਉਹਨੂੰ, ਮੁੱਖ ਮੰਤਰੀ ਸਾਹਿਬ ਨੂੰ। ਜਦੋਂ ਇਹ ਹੈਰਾਨ ਰਹਿ ਗਏ ਯਾਰ, ਜਦੋਂ ਮੁੱਖ ਮੰਤਰੀ ਨਿਕਲਦਾ ਸੀ ਤਾਂ ਗੱਡੀਆਂ ਰੁਕ ਜਾਂਦੀਆਂ ਸੀ, ਕਾਫਲੇ ਰੁਕ ਜਾਂਦੇ ਸੀ, ਰੋਕਦੇ ਸੀ ਬੰਦਿਆਂ ਨੂੰ, ਪਰ ਅੱਜ ਸਹੀ ਮਾਇਨਿਆਂ 'ਚ ਲੋਕ ਸੜਕਾਂ 'ਤੇ ਉਵੇਂ ਚੱਲਦੇ ਆ, ਮੁੱਖ ਮੰਤਰੀ ਵੀ ਨਾਲ ਨਾਲ ਚੱਲਦੇ ਆ।
ਲੱਗਦਾ ਵੀ ਦੋ ਸਾਲ 'ਚ ਜਿੰਨੇ ਕੁ ਆਮ ਆਦਮੀ ਪਾਰਟੀ ਨੇ ਚੋਣ ਮੈਨੀਫੈਸਟੋ ਦੇ ਵਿੱਚ ਮਤਲਬ ਕੰਮ ਗਿਣਾਏ ਸੀਗੇ, ਕੁਝ ਕੁ ਕੰਮ ਤਾਂ ਹੋਏ ਨੇ।
ਨਹੀਂ ਨਹੀਂ ਜੀ, ਉਹ ਅੱਸੀ ਪਰਸੈਂਟ ਦੇ ਕਰੀਬ ਜਿਹੜੇ ਵਾਅਦੇ ਪੂਰੇ ਹੋ ਗਏ। ਜਿਹੜਾ ਇਹ ਆਪਣਾ ਆਉਣ ਵਾਲੇ ਟਾਈਮ 'ਚ ਜਿਹੜਾ ਸਾਰਾ ਹਜ਼ਾਰ ਰੁਪਇਆ ਵਾਅਦਾ ਕੀਤਾ ਸਾਡੀ ਭੈਣਾਂ ਨਾਲ, ਉਹ ਵੀ ਆਉਣ ਵਾਲੇ ਟਾਈਮ ਜਲਦੀ ਤੋਂ ਜਲਦੀ ਹੋ ਜਾਊਗਾ।
ਕੰਪੇਨਿੰਗ ਚੱਲਦੀ ਪਈ ਹੈ, ਕੇਜਰੀਵਾਲ ਸਾਹਿਬ ਜੇਲ੍ਹ 'ਚ ਨੇ। ਆਖਰੀ ਸਵਾਲ ਹੈ, ਕਿਵੇਂ ਦਾ ਮਹਿਸੂਸ ਕਰਦੇ ਹੋ, ਅਗਰ ਕੇਜਰੀਵਾਲ ਸਾਹਿਬ ਪੰਜਾਬ 'ਚ ਆਉਂਦੇ ਤਾਂ ਕੰਪੇਨਿੰਗ 'ਚ ਕਿੰਨਾ ਕੁ ਫਰਕ ਪੈਂਦਾ?
ਕੇਜਰੀਵਾਲ ਸਾਹਿਬ ਪਰਮਾਤਮਾ ਸੁੱਖ ਰੱਖੇ, ਅਸੀਂ ਆਪਣੇ ਕੋਰਟ ਤੇ ਇਤਬਾਰ ਕਰਦੇ ਹਾਂ, ਸਾਨੂੰ ਆਉਣ ਵਾਲੇ ਟਾਈਮ 'ਚ ਨਿਆਂ ਮਿਲੂਗਾ ਤੇ ਸਾਡੇ ਕੇਜਰੀਵਾਲ ਸਾਹਿਬ ਬਾਹਰ ਆਉਣਗੇ।
ਧੰਨਵਾਦ। ਸੋ ਬਿਲਕੁਲ ਇਹ ਸਨ ਗੁਰਪ੍ਰੀਤ ਸਿੰਘ ਜੀਪੀ ਜੀ ਅ, ਫਤਿਹਗੜ੍ਹ ਸਾਹਿਬ ਤੋਂ, ਜਿਹੜੇ ਕਿ ਆਮ ਆਦਮੀ ਪਾਰਟੀ 'ਚ ਹਜੇ ਅ, ਦੋ ਤਿੰਨ ਮਹੀਨੇ ਪਹਿਲਾਂ ਹੀ ਸ਼ਾਮਲ ਹੋਏ ਸੀ ਆਮ ਆਦਮੀ ਪਾਰਟੀ 'ਚ। ਉਸ ਤੋਂ ਬਾਅਦ ਇਹਨਾਂ ਨੂੰ ਆਮ ਆਦਮੀ ਪਾਰਟੀ ਦੇ ਸੀਐਮ ਭਗਵੰਤ ਮਾਨ ਜੀ ਵੱਲੋਂ ਅ, ਲੋਕ ਸਭਾ ਚੋਣਾਂ ਨੂੰ ਲੈ ਕੇ ਟਿਕਟ ਦੇ ਕੇ ਨਵਾਜਿਆ ਗਿਆ ਸੀਗਾ। ਪਰ ਦੇਖ ਰਹੇ ਹਾਂ ਪਿੰਡ-ਪਿੰਡ ਜਾ ਕੇ, ਗਲੀ-ਗਲੀ ਜਾ ਕੇ ਕੰਪੇਨਿੰਗ ਕਰਦੇ ਪਏ ਨੇ। ਇੱਕ ਜੂਨ ਨੂੰ ਪਤਾ ਲੱਗੂਗਾ ਕਿਹੜੇ ਵੋਟਰ ਕਿੱਥੇ ਵੋਟ ਪਾਉਂਦੇ ਨੇ ਤੇ ਚਾਰ ਜੂਨ ਨੂੰ ਜਦੋਂ ਨਤੀਜਾ ਆਊਗਾ ਫਿਰ ਦੇਖਾਂਗੇ ਕੌਣ ਬਣੂਗਾ ਐਮਪੀ ਇਸ ਹਲਕੇ ਦਾ। ਕੈਮਰਾਮੈਨ ਸੰਦੀਪ ਦੇ ਨਾਲ ਹਰਜੀਤ ਮਠਾੜੂ ਦਾ summer news, ਫਤਿਹਗੜ੍ਹ ਸਾਹਿਬ।
ਸਤਿ ਸ਼੍ਰੀ ਅਕਾਲ।